ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪਰਾਚਾ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਗੁਰਦੀਪ ਸਿੰਘ ਫੌਜੀ ਉਹਨਾਂ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 3 ਗਾਵਾਂ ਦਿਖਾਉਣੀਆਂ, ਤਿੰਨੇ ਸੂਈਆਂ ਸਵਾਈਆਂ। ਸੂਈਆਂ ਦੀ ਆਪਣੀ ਇੱਥੇ ਆ ਕੇ 2 ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਤਸੱਲੀ ਜ਼ਰੂਰ ਆਪਣੀ ਇੱਥੇ ਕਰਕੇ ਖੜਿਆ ਕਰੋ ਜੀ। ਹਾਂਜੀ ਫੌਜੀ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਹਾਂਜੀ ਵੀਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਨਾਲ ਜਿੰਨੇ ਵੀ ਸਾਡੇ ਭੈਣ ਭਰਾ ਚੈਨਲ ਨਾਲ ਬਾਹਰ ਅੰਦਰ ਜੁੜੇ ਆ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਭਾਜੀ।
ਹੋਰ ਠੀਕ ਠਾਕ ਜੀ?
ਹਾਂਜੀ ਵੀਰ ਜੀ, ਚੜ੍ਹਦੀ ਕਲਾ।
ਅੱਜ ਗਾਵਾਂ ਹੀ ਜੇ ਸਾਰੀਆਂ?
ਹਾਂਜੀ ਵੀਰ ਜੀ, ਅੱਜ ਤਿੰਨ ਚਾਰ ਗਾਵਾਂ ਸੀ, ਇੱਕ ਵੇਗੀ ਆ ਤੇ ਤਿੰਨ ਗਾਵਾਂ ਵਾ, ਹੁਣ ਮੈਂ ਤਿੰਨ ਵੀਰ ਜੀ ਤੇ ਪਾ ਦਿੰਦੇ ਆ।
ਅੱਛਾ, ਠੀਕ ਹੈ।
ਹਾਂਜੀ।
ਚਲੋ ਨਾਮ ਦੱਸ ਦੋ ਫਿਰ ਇੱਕ ਵਾਰੀ।
ਨਾਂ ਵੀਰ ਜੀ ਆਪਣਾ ਗੁਰਦੀਪ ਸਿੰਘ ਆ, ਪਿੰਡ ਪਰਾਚਾ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ।
ਹਾਂਜੀ, ਫੋਨ ਨੰਬਰ ਬੋਲ ਦਿਓ।
ਫੋਨ ਨੰਬਰ ਵੀਰ ਜੀ ਆਪਣਾ 7042118683।
ਹਾਂਜੀ, ਠੀਕ ਹੈ ਜੀ।
ਹਾਂਜੀ।
ਤੇ ਚਲੋ ਸ਼ੁਰੂਆਤ ਆਹ ਵਾਲੀ ਪਹਿਲੇ ਨੰਬਰ ਵਾਲੀ ਤਾਂ ਕਰ ਲਈਏ।
ਪਹਿਲੇ ਤੋਂ ਕਰ ਦਿੰਦੇ ਵੀਰ ਜੀ।
ਥਣ ਇਹਦੇ ਇੱਕ ਵਾਰੀ ਦੇਖ ਸਕਦੇ ਜੇ ਲਾਗੇ ਦਾ। ਤੇ ਆਹ ਵੱਛਾ ਜਿਹੜਾ ਇਹਦੇ ਮਗਰ ਆ, ਕੋਈ ਵੀਰ ਆਪਣੀ ਸਮਝ ਨਾਲ ਲਾ ਲੇ ਕਿੰਨੇ ਕੁ ਚਿਰ ਦਾ ਵਾ, ਜੋ ਵੀ ਆ ਤੁਹਾਡੇ ਸਾਹਮਣੇ ਹੀ ਆ। ਕਿੰਨਾ ਉਸ ਤਰ੍ਹਾਂ ਦੁੱਧ ਤਿਆਰ ਇਹਦੇ ਕੋਲ?
ਇਹਦੇ ਕੋਲ ਵੀਰ ਜੀ 12 ਲੀਟਰ ਦੁੱਧ ਤਿਆਰ ਆ।
ਅੱਛਾ, ਬਿਲਕੁਲ ਤਿਆਰ ਜਿਹੜਾ 2 ਟਾਈਮ ਚੋਲੇ ਹਨ।
ਹਾਂਜੀ ਹਾਂਜੀ ਵੀਰ ਜੀ, 12 ਲੀਟਰ ਦੁੱਧ ਤਿਆਰ ਆ, ਕੋਈ ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ। ਦੂਜਾ ਸੂਆ ਵੱਛੀ ਆ। ਦੁੱਧ ਵੀਰ ਜੀ ਦੁੱਧੋਂ ਵਾਜੂਗੀ, ਜੇ ਕੋਈ ਸੇਵਾ ਵਾਲਾ ਵੀਰ ਲੈ ਜਾਏਗਾ ਦੁੱਧੋਂ ਵਧੇਗੀ।
ਅੱਛਾ ਅੱਛਾ, ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਹਾਂਜੀ
ਬਾਕੀ ਉਸ ਤਰ੍ਹਾਂ ਇਹ ਆ ਵੀ ਰੰਗ ਰੂਪ ਦੀ ਸੋਹਣੀ ਆ,
ਹਾਂਜੀ, ਕਾਹਲੀ ਪੈਂਦੀ ਆ
ਥੋੜਾ ਜਿਹਾ ਨਾ ਡਰਦੀ ਡਰਦੀ ਜੀ ਕਾਹਲੀ ਪੈਂਦੀ ਹੈ ਜਿਸ ਤਰ੍ਹਾਂ।
ਥੋੜੀ, ਡਰਦੀ ਜੇ ਆਈ ਆ।
ਠੀਕ ਆ, ਅੱਜ ਲੈ ਆਓ।
ਹਾਂਜੀ, ਬੱਚੇ ਦਾ ਬੜਾ ਕਰਦੀ ਆ, ਬੱਚੇ ਦਾ ਬਹੁਤ ਕਰਦੀ ਆ।
ਠੀਕ ਹੈ ਜੀ।
ਹਾਂਜੀ।
ਤੇ ਮੁੱਲ ਫਿਰ ਇਹਦਾ
ਮੁੱਲ ਵੀਰ ਜੀ ਮੈਂ ਤਾਂ ਨਾ 55,000 ਦੀ ਵੈੜ ਵੇਚ ਦਈਏ।
55 ਦੀ ਨਾ ਵੇਚੀਏ, ਘੱਟ ਕਰੀਏ ਥੋੜੇ ਕੁ।
ਹਾਂਜੀ, ਬਾਹਰੋਂ ਲੱਭਦੀਆਂ ਨਹੀਂ ਜੇ, ਤੁਹਾਨੂੰ ਪਤਾ ਬਾਜ਼ਾਰ ਬੜਾ ਤੇਜ਼ ਜੀ।
ਚਲੋ ਕਰ ਦਈਏ ਫਿਰ ਵੀ ਜਾਇਜ਼ ਆ।
ਹਾਂਜੀ, ਕਰ ਦੋ ਜਿੰਨਾ ਕਰਨਾ ਜਾਇਜ਼ ਆ, ਤੁਸੀਂ ਕਰ ਦੋ ਜੋ।
ਕਿੰਨਾ ਕਰ ਦਈਏ? ਆਪ ਹੀ ਕਰਦਾ ਫਿਰ।
2000 ਛੋਟ ਕਰ ਦਈਏ।
ਦੋ ਦੋ ਨਾ ਛੱਡੋ, ਥੋੜੀ ਵੱਡੀ ਛਾਲ ਮਾਰੋ।
ਹਾਂਜੀ, ਤੁਸੀਂ ਮਾਰ ਦੋ ਫਿਰ, ਦੱਸੋ।
ਇੱਕੋ ਗੱਲ ਕਰ ਦਈਏ ਫਿਰ,
ਕਰ ਦਈਏ ਫਿਰ, ਬਹੁਤਾ ਕਸਾਰਾ ਨਾ ਲਾ ਦਈਏ,
50 ਚ 1000 ਛੱਡ ਦਈਏ।
ਜ਼ਿਆਦਾ ਨਹੀਂ ਹੋ ਜਾਣਾ?
ਨਹੀਂ ਨਹੀਂ, ਜ਼ਿਆਦਾ ਨਹੀਂ ਆ।
ਚਲੋ ਕੋਈ ਨਹੀਂ, ਕਰ ਦਾਂਗੇ ਹੋਰ ਮਾਣ ਤਾਣ ਥੋੜਾ ਬਹੁਤਾ
ਬਾਕੀ ਮੌਕੇ ਤੇ ਕਰ ਦਿਓ ਖੁੱਲਾ ਮਾਨਤਾਨ, ਕੋਈ ਫੋਨ ਲਾਵੇ ਖਾਲੀ ਨਾ ਮੋੜਿਓ ਕਿਸੇ ਨੂੰ।
ਕਰ ਦਾਂਗੇ ਥੋੜਾ ਬਹੁਤ। ਹਾਂਜੀ ਹਾਂਜੀ, ਨਹੀਂ ਮੋੜਦੇ ਵੀਰ ਜੀ, ਕੋਈ ਗੱਲ ਨਹੀਂ।
ਠੀਕ ਹੈ ਜੀ।
ਠੀਕ ਹੈ।
ਤੇ ਹੁਣ ਆ ਗਈ ਆਪਣੇ ਕੋਲ ਜਿਹੜੀ ਦੂਸਰੇ ਨੰਬਰ ਤੇ।
ਇਹ ਵੀਰ ਜੀ ਵੱਛੀ ਨੂੰ ਸੂਈ ਨੂੰ ਹਫ਼ਤਾ ਕੁ ਹੋਇਆ ਜੀ।
ਅੱਛਾ।
ਹਾਂਜੀ, ਇਹਦੇ ਮਗਰ ਵੀ ਵੱਛਾ ਵਾ।
ਠੀਕ ਹੈ।
ਤੇ ਦੁੱਧ ਦੇ ਥੱਲੇ ਚਲੋ 16-17 ਕਿਲੋ ਆ, 15 ਲੀਟਰ ਪੱਕਾ ਕਹਿੰਦੇ ਆ।
ਤਿਆਰ ਜਿਹੜਾ ਮੌਕੇ ਤੇ।
ਹਾਂ, ਰੂੰ ਵਰਗੀ ਪੋਲੀ ਧਾਰ, ਕੋਈ ਰੱਸੀ ਨਿਆਣਾ ਨਹੀਂਗਾ।
ਤੇ ਕਿੰਨਾ ਕੁ ਦੁੱਧ ਕਰੀ ਜਾਊਗੀ ਇਹ?
ਦੁੱਧ ਵੀਰ ਜੀ ਹੁਣ ਗਰਮੀਆਂ ਵਾ, ਜੇ ਇੰਨਾ ਵੀ ਕਰੀ ਜੇ ਬੜਾ ਬਰਤ ਦੁੱਧ 20 ਲੀਟਰ ਤੇ ਜਾਊਗੀ ਜੇ ਚੰਗੇ ਟਿਕਾਣੇ ਚੱਲ ਗਈ। ਇਹਨੂੰ ਕਿਹੜੀ ਜਰਸੀ ਆ, ਕੋਈ ਧੁੱਪ ਛਾਂ ਦਾ ਡਰ ਨਹੀਂ ਹੈਗਾ।
ਜਰਸੀ ਆ ਹਨਾ ਇਹ? ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਆਹ ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ। ਹੁਣ 15 ਲੀਟਰ ਜਿਹੜਾ ਮੌਕੇ ਤੇ ਕਹਿੰਦੇ ਤਿਆਰ ਹੈ। ਬੱਚੇ ਦਾ ਤੁਹਾਨੂੰ ਦਿਖਾ ਦਿੰਦੇ, ਕੂਲਾ ਹੀ ਬੱਚਾ ਹੈ ਜਿਹੜਾ ਇਹਦੇ ਮਗਰ। ਆਹ ਬੱਚਾ ਜੀ ਇਹਦਾ। ਚਲੋ ਬੰਦ ਫਿਰ। ਤੇ ਥਣ ਵੀ ਇਹਦੇ ਤੁਹਾਨੂੰ ਇੱਕ ਵਾਰੀ ਲਾਗੇ ਤੋਂ ਦਿਖਾ ਦਿੰਦੇ ਆ। ਆਹ ਥਣ ਦੇਖ ਸਕਦੇ ਜੀ, ਥਣ ਵੀ ਬਾਕੀ ਪ੍ਰੋਪਰ ਹੱਥ ਚ ਆਉਣ ਵਾਲਾ ਥਣ ਹੈ,
ਇਹ ਮੁੱਠੀ ਥਣ ਆ ਵੀਰ ਜੀ ਬੜਾ ਵਧੀਆ।
ਮੁੱਠੀ ਵਾਲਾ ਥਣ ਹੈ।
ਹਾਂਜੀ।
ਤੇ ਇਹਦਾ ਫਿਰ ਮੁੱਲ?
ਇਹਦਾ ਵੀਰ ਜੀ ਮੁੱਲ 60,000 ਰੁਪਈਆ, ਮੌਕੇ ਤੇ ਮਾਣ ਤਾਣ ਖੁੱਲਾ ਕਰ ਦਾਂਗੇ।
ਅੱਛਾ, ਤੇ ਹੁਣ ਵੀ ਮੌਕਾ ਹੀ ਆ।
ਨਹੀਂ ਕਰ ਦਾਂਗੇ, ਕੋਈ ਗੱਲ ਨਹੀਂ, ਮਾਣ ਤਾਣ।
ਨਹੀਂ ਚਲੋ ਥੋੜਾ ਕੁ ਹੁਣ ਕਰਦੇ, ਥੋੜਾ ਕਦੋਂ ਕਰ ਦਿਓ,
ਨਹੀਂ, 2000 ਛੱਡ ਦਾਂਗੇ, 60,000।
ਦੋ ਦੋ ਨਾ ਛੱਡੋ ਫਿਰ, ਫੌਜੀਆਂ ਵਾਲੀ ਛਾਲ ਮਾਰੋ ਫਿਰ।
ਨਹੀਂ ਨਹੀਂ ਨਹੀਂ, ਮੰਨਿਆ ਕਰੋ ਫਿਰ। ਨਹੀਂ, ਫੌਜੀ ਵਾਲੀ ਨਹੀਂ ਮਾਰਨੀ, ਨਹੀਂ ਮੰਨਿਆ ਕਰੋ।
ਨਹੀਂ ਨਹੀਂ, ਪੂਰਾ 5000।
55 ਨਹੀਂ, ਜ਼ਿਆਦਾ ਹੋ ਜਾਣਾ ਜੀ।
ਨਹੀਂ ਜ਼ਿਆਦਾ ਨਹੀਂ ਹੁੰਦਾ, ਜਾਣ ਦੋ।
ਚਲੋ ਦੇ ਦਾਂਗੇ ਦੇ।
ਬਾਕੀ ਅਜੇ ਮੌਕੇ ਤੇ ਹੋਰ ਹੋਣਾ ਆ, ਉਹ ਮੌਕੇ ਤੇ ਆਪੇ ਕੋਈ ਕਰਾ ਲੂਗਾ ਕੋਈ ਵੀਰ।
ਉਹ ਨਹੀਂ ਨਹੀਂ ਭਾਜੀ ਨਹੀਂ। ਚਲੋ ਕੋਈ ਨਹੀਂ, ਵੇਖਾਂਗੇ।
ਕੋਈ ਵੀਰ ਫੋਨ ਲਾਵੇ ਇੱਕ ਵਾਰੀ, ਚਲੋ ਸੌਦਾ ਤੇ ਫਿਰ ਆਪੇ ਮੌਕੇ ਤੇ ਹੋ ਹੀ ਜਾਂਦਾ ਹੁੰਦਾ ਹੈ। ਤੇ ਆਹ ਦੇਖ ਸਕਦੇ ਬਾਕੀ ਥੱਲਿਓਂ। ਬਾਕੀ ਇਹ ਆ ਵੀ ਇਹਨਾਂ ਗਾਵਾਂ ਦੀ ਕਾਫੀ ਵੀਰਾਂ ਦੀ ਡਿਮਾਂਡ ਹੁੰਦੀ ਹੈ ਅੱਜ ਕੱਲ੍ਹ।
ਗਰਮੀਆਂ ਆਉਂਦੀਆਂ ਨਾ ਵੀਰ ਜੀ ਹੁਣ।
ਤੇ ਆਹ ਬੱਚੇ ਤੋਂ ਬਿਨਾਂ ਹੀ ਜੇ?
ਇਹ ਵੀਰ ਜੀ ਬਿਨਾਂ ਬੱਚੇ ਤੋਂ ਤੋਕੜ ਆ, ਥੱਲੇ ਦੁੱਧ 11 ਕਿਲੋ ਸੀ, ਪਰ ਹੁਣ 8 ਕਿਲੋ ਦੁੱਧ ਕਵਾਂਗੇ।
ਅੱਛਾ
8 ਕਿਲੋ ਤਾਂ ਕਵਾਂਗੇ, ਵੱਛੀ ਨੂੰ ਥੋੜਾ ਬੁਖਾਰ ਹੋ ਗਿਆ ਸੀ ਤੇ ਹੁਣ ਦਿਹਾੜੀ ਡੰਗ ਰਹਿ ਜੂਗੀ ਤੇ ਫਿਰ 11-12 ਕਿਲੋ ਤੇ ਆ ਜੂਗੀ।
ਅੱਛਾ, ਹੁਣ ਸੈੱਟ ਹੈ ਪੂਰੀ।
ਹਾਂਜੀ, ਬਿਲਕੁਲ ਸੈੱਟ ਓਕੇ ਆ।
ਠੀਕ ਹੈ ਜੀ, ਹੁਣ 8 ਕਿੱਲੋ ਹੈਗਾ ਪੱਕਾ ਦੁੱਧ।
ਹਾਂਜੀ, 8 ਕਿਲੋ ਦੁੱਧ ਵੀਰ ਜੀ।
ਤੋਰੋ ਫਿਰ ਇਹਨਾਂ ਨੂੰ। ਆ ਜਾਓ ਲੈ ਆਇਓ।
ਬਾਕੀ ਉਧਰ ਇਹ ਆ ਵੀ ਚਲੋ ਰੰਗ ਰੂਪ ਦੀ ਚੰਗੀ ਆ। ਥੋੜਾ ਡਰਦੀ ਡਰਦੀ ਜੀ ਹੈ ਇਹ ਵੀ।
ਨਹੀਂ, ਕੋਈ ਨਹੀਂ ਗੱਲ ਨਹੀਂ।
ਨਾ ਦੇਖ ਸਕਦੇ ਥਣ ਇਹਦੇ ਵੀ ਲਾਗੇ ਤਾਂ।
ਠੰਡੀ ਹੈ ਬਿਲਕੁਲ ਵੀਰ ਜੀ।
ਤੇ ਇਹਦਾ ਫਿਰ ਮੁੱਲ?
ਇਹਦਾ ਵੀਰ ਜੀ ਮੁੱਲ 25,000 ਰੁਪਈਆ।
ਅੱਛਾ। ਵੀ ਚਲੋ ਖੁੱਲਾ ਕਰ ਦਿਓ ਮਾਨਤਾਨ।
ਹਾਂ, ਮੌਕੇ ਤੇ ਥੋੜਾ ਬਹੁਤਾ ਮਾਣ ਤਾਨ ਕਰ ਦਾਂਗੇ। ਨਹੀਂ, ਖੁੱਲਾ ਨਹੀਂ ਬਹੁਤਾ ਹੋਣਾ, ਹਿਸਾਬ ਦਾ ਹੀ ਕਰ ਦਾਂਗੇ।
ਕੋਈ ਵੀਰ ਫੋਨ ਲਾਊਗਾ ਤੇ ਆਪੇ ਸੌਦਾ ਹੋ ਜਾਊਗਾ ਮੌਕੇ ਤੇ।
ਕੋਈ ਗੱਲ ਨਹੀਂ, ਦੇ ਦਾਂਗੇ ਵੀਰ ਜੀ।
ਤੇ ਠੀਕ ਹੈ, ਹੋਰ ਕੁਛ ਕਹਿਣਾ ਫਿਰ?
ਬਸ ਵੀਰ ਜੀ, ਚੜ੍ਹਦੀ ਕਲਾ, ਪਰਮਾਤਮਾ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ।
ਬਾਕੀ ਇਹ ਆ ਵੀ ਕੋਈ ਤਸੱਲੀ ਤੁਹਾਡੇ ਘਰੋਂ ਕਰਕੇ ਖੜੇ ਹਨ।
ਦੋ ਟਾਈਮ ਚਵਾ ਕੇ ਖੜੇ, ਪਹਿਲਾਂ ਵੀ ਕਹੀਦਾ, ਹੁਣ ਵੀ ਕਹੀਦਾ, ਮਹਾਰਾਜ ਦੀ ਕਿਰਪਾ ਦੇ ਨਾਲ ਜਿੰਨੇ ਵੀ ਭੈਣ ਭਰਾ ਜਾ ਕੇ ਫੋਨ ਹੀ ਕਰਦੇ ਆ ਵੀ ਫੌਜੀ ਸਾਹਿਬ ਡੰਗਰ ਚੰਗਾ ਪਿਆ, ਚਲੋ ਅਗਲੇ ਨੂੰ ਅਸੀਸਾਂ, ਮਤਲਬ ਵੀ ਚਲੋ ਸਾਡਾ ਵੀ ਠੀਕ ਕੰਮ ਚੱਲ ਜਾਂਦਾ ਵਾ।
ਹਾਂਜੀ। ਹਾਂਜੀ ਹਾਂਜੀ।
ਇਹ ਆ ਵੀ ਕੋਈ ਅਸੀਂ ਇਹਨੇ ਲਾਗੇ ਦਾ ਸਗੋਂ ਪਹਿਲਾਂ ਆਵੇ, ਦੂਰ ਦਾ ਭਾਵੇਂ ਬਾਅਦ ਚ ਆਵੇ, ਜਿਹੜਾ ਯਕੀਨ ਕਰੇ ਵੀ ਯਾਰ ਵਾਕਈ ਸੱਚ ਬੋਲਦਾ ਕੋਈ ਵੀਡੀਓ ਤੇ ਦੁੱਧ ਪੂਰਾ ਵਾ। ਦੁੱਧ ਦਾ ਨਹੀਂ ਬਿਲਕੁਲ ਝੂਠ ਬੋਲਣਾ, ਜੋ ਮਰਜ਼ੀ ਹੋ ਜੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਬਾਕੀ ਇਹ ਆ ਵੀ ਚਲੋ ਇੱਥੇ ਹੀ ਆਪਣੀ ਚਵਾਈ ਕਰਕੇ ਤਸੱਲੀ ਕਰਕੇ ਤੇ ਵੇਚ ਚਾਖ ਕੇ ਖੜੋ ਜੀ।